ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਕੌਰ ਜੀ।
ਤੁਹਾਡੇ ਹਸਬੈਂਡ ਦਾ ਨਾਮ?
ਤਰਸੇਮ ਸਿੰਘ ਜੀ।
ਅੱਜ ਤੁਸੀਂ ਅਹ, ਮੇਰੇ ਘਰ ਆਏ ਹੋ, ਵੀ ਕਿਵੇਂ ਆਏ ਸੀ ਘਰ?
ਅਸੀਂ ਆਏ ਹਾਂ ਜੀ, ਸਾਨੂੰ ਪਤਾ ਲੱਗਿਆ ਸੀਗਾ ਵੀ ਆ ਜਿਹੜੇ ਪਠਾਨਬਾਜ਼ ਕਰਦੇ ਆ।
ਪਖੰਡਵਾਦ, ਹਾਂ।
ਹਾਂਜੀ।
ਹਾਂਜੀ ਹਾਂਜੀ।
ਵੀ ਉਹਨਾਂ ਤੋਂ ਅਸੀਂ ਨਹੀਂ, ਗੱਦੀ ਮੈਨੂੰ ਲਾਉਂਦੀ ਨੂੰ ਤੀਹ ਸਾਲ ਹੋ ਗਏ ਆ, ਪਰ ਨਾ ਤਾਂ ਅੱਜ ਤੱਕ ਪਠਾਂਗਬਾਜ਼ ਕੀਤਾ ਤੇ ਨਾ ਹੀ ਕਰਨ ਦੇਵਾਂਗੇ।
ਹੂੰ ਹੂੰ।
ਤੇ ਜਿੱਥੇ ਵੀ ਅਸੀਂ ਬਲਵੀਰ ਬਸਤੀ ਜੀ।
ਅੱਛਾ, ਤੁਸੀਂ ਕਿੱਥੇ ਲਾ ਰਹੇ ਹੋ ਗੱਦੀ? ਅੱਛਾ, ਤੀਹ ਸਾਲ ਤੋਂ ਕਰ ਰਹੇ ਹੋ।
ਸਟੇਟ। ਹਾਂਜੀ।
ਅੱਛਾ, ਤੁਹਾਡੀ ਗੱਦੀ ਤੇ ਬੀਬੀ ਕੋਈ ਸਿਰ ਘੁਮਾਉਣ ਦਾ ਜਾਂ ਕੋਈ ਸਿਗਰਟਾਂ ਪੀਣ ਦਾ ਜਾਂ ਤੁਹਾਡਾ ਕੋਈ ਚੇਲਾ ਬਾਲਕ ਸਿਗਰਟ ਪੀਂਦਾ ਹੋਵੇ ਜਾਂ ਕੋਈ ਢਾਲੇ ਲਵਾਉਣ ਦਾ ਇਹੋ ਜਿਹਾ ਕੰਮ ਹੈ?
ਨਹੀਂ ਜੀ। ਉਹਨਾਂ ਤੇ ਅਸੀਂ ਵਾਰ ਖਿਲਾਫ ਸਿਗਰਟ ਪੀਣ ਵਾਲੇ ਤੇ ਵੀ।
ਨਹੀਂ, ਜੋ ਮੈਂ ਪੁੱਛੇ ਵੀ ਢਾਲੇ ਲਵਾਉਣ ਤੇ ਜਾਂ ਕੋਈ ਸਿਰ ਘੁਮਾਉਣ ਤੇ।
ਹਾਂਜੀ। ਨਹੀਂ ਜੀ। ਨਹੀਂ, ਇਹੋ ਜਿਹਾ ਨਹੀਂ ਕੋਈ ਵੀ ਗੱਲ।
ਚਲੋ ਬੀਬੀ, ਜੇ ਤਾਂ ਵੇਖੋ ਤੁਸੀਂ ਪਹਿਲਾਂ ਤੁਹਾਡੇ ਕੁਝ ਹੋ ਗਿਆ, ਕਿਸੇ ਨੇ ਕਰਤਾ ਇਹੋ ਜਿਹਾ ਪਖੰਡਵਾਦ, ਉਹ ਠੀਕ ਹੈ।
ਹਾਂਜੀ। ਨਹੀਂ ਜੀ, ਉਹਨਾਂ ਤੇ ਆਪਾਂ।
ਸੁਣੋ ਸੁਣੋ ਵੀ ਜੇਕਰ ਤੁਸੀਂ ਅੱਜ ਮੇਰੇ ਕੋਲੇ ਆਏ ਹੋ ਤੇ ਸਾਡੇ ਤੋਂ ਵੱਡੇ ਹੋ, ਸਾਡੀਆਂ ਮਾਵਾਂ ਵਰਗੇ ਹੋ, ਔਰ ਜੇਕਰ ਤੁਸੀਂ ਇਸ ਪਖੰਡਵਾਦ ਦੇ ਖਿਲਾਫ ਹੋ ਤਾਂ ਸੰਗਤ ਨੂੰ ਤੁਸੀਂ ਬਿਆਨ ਦਿਓ।
ਹਾਂਜੀ। ਅਸੀਂ ਬਹੁਤ ਖਿਲਾਫ ਹਾਂ ਜੀ ਇਸ ਪਠਾਂਗਬਾਜ਼ ਦੇ।
ਹੂੰ।
ਮਨਪ੍ਰੀਤ ਬਾਬਾ ਜੀ, ਅਸੀਂ ਉਹਨਾਂ ਦੇ ਨਾਲ ਪੂਰਾ ਸਾਥ ਦੇਵਾਂਗੇ ਜੀ, ਇਹਨਾਂ ਦੇ ਨਾਲ ਆ ਜੀ।
ਇੱਕ ਆਪਾਂ ਮ- ਇੱਕ ਆਪਾਂ ਮੁਹਿੰਮ ਚਲਾ ਰਹੇ ਹਾਂ ਫਰੀਦਕੋਟ ਤੋਂ ਵੀ ਜਿਹਦੇ ਵਿੱਚ ਸੱਤ ਅਕਤੂਬਰ ਨੂੰ ਅਹ, ਬਹੁਤ ਸਾਰੀਆਂ ਜਥੇਬੰਦੀਆਂ, ਹਰ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਆ ਰਹੇ ਆ, ਕਿਉਂਕਿ ਹਰ ਧਰਮ ਦੀ ਆੜ ਵਿੱਚ ਹੀ ਇਹ ਲੋਕ ਜਿਹੜੇ ਘਰਾਂ 'ਚ ਚੌਂਕੀਆਂ ਲਾ ਕੇ ਪਖੰਡਵਾਦ ਨੂੰ ਬੜਾਵਾ, ਨਸ਼ੇ ਨੂੰ ਬੜਾਵਾ ਦੇ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਉਹਦੇ ਤੁਸੀਂ ਖਿਲਾਫ ਹੋ?
ਆਪਾਂ ਖਿਲਾਫ ਆ ਜੀ ਉਹਦੇ, ਬਹੁਤ ਖਿਲਾਫ ਹੈ ਜੀ।
ਤੁਸੀਂ ਇਹਦੇ ਵਿੱਚ ਸ- ਸਾਡੇ ਸਾਥ ਦਿਓਗੇ?
ਸਾਥ ਦੇਵਾਂਗੇ ਜੀ ਨਾਲ ਤੁਹਾਡੇ ਅਸੀਂ।
ਚਲੋ ਧੰਨਵਾਦ ਹੈ, ਤੁਸੀਂ ਚਲੋ ਆਪਣੀ ਅ, ਮਤਲਬ ਭੁੱਲ ਦੀ ਮਾਫੀ ਲੈ ਕੇ ਆਏ ਹੋ ਔਰ ਤੁਹਾਡੀ ਅ, ਜਿਹੜੀ ਹੈ ਨਾ ਗੱਦੀ ਦੇ ਉੱਤੇ ਕੋਈ ਵੀ ਇਹੋ ਜਿਹਾ ਪਖੰਡਵਾਦ ਨਹੀਂ ਹੋਣਾ ਚਾਹੀਦਾ।
ਹਾਂਜੀ। ਤੁਹਾਡੇ ਨਾਲ ਬਹੁਤ। ਹਾਂਜੀ। ਨਹੀਂ ਜੀ, ਇਹੋ ਜਿਹਾ ਨਾ ਹੋਇਆ ਤੇ ਨਾ ਹੋਣ ਦੇਵਾਂਗੇ ਅੱਗੇ ਤੋਂ ਵੀ।
ਹਾਂ, ਆਪਦਾ ਸਿਰਫ ਲੰਗਰ ਪਾਣੀ ਸੰਗਤ ਨੂੰ ਲਾਉਣੇ ਹੋ ਲਾਓ, ਆਪਦਾ ਰੱਬ ਰੱਬ ਕਰੋ, ਸੰਗਤ ਨੂੰ ਰੱਬ ਰੱਬ ਕਰਾਓ, ਰੱਬ ਰੱਬ ਕਰਾਓ ਸੰਗਤ ਨੂੰ, ਹਨਾ।
ਹਾਂਜੀ। ਉਹ ਭੰਡਾਰਾ ਕਰਦੇ ਆਪਾਂ, ਭੰਡਾਰਾ ਕਰਦੇ ਹਾਂ। ਹਾਂਜੀ।
ਜੇ ਤੁਸੀਂ ਅ, ਪੀਰ ਦੀ ਸੇਵਾ ਕਰਾਉਣੀ ਉੱਥੇ ਚਲੋ ਅੱਲਾ ਦੇ ਰੂਪ ਵਿੱਚ ਨਾਮ ਜਪਾਓ, ਜੇ ਹਿੰਦੂ ਦੇਵੀ ਦੇਵਤਿਆਂ ਦੀ ਸੇਵਾ ਹੈ ਉੱਥੇ ਰਾਮ ਰਾਮ ਜਪਾਓ, ਠੀਕ ਹੈ।
ਹਾਂਜੀ।
ਤੇ ਬਾਕੀ ਅ, ਸਿੱਖ ਧਰਮ ਦੀਆਂ ਗੁਰੂਆਂ ਦੀਆਂ ਫੋਟੋਆਂ ਤਾਂ ਤੁਸੀਂ ਕਿਤੇ ਲਾਈਆਂ ਨਹੀਂ, ਨਾ ਕੋਈ ਲਾਉਂਦਾ।
ਨਹੀਂ ਜੀ, ਲੱਗੀਆਂ ਜੀ, ਲੱਗੀਆਂ ਜੀ, ਬਾਬਾ ਦੀਪ ਸਿੰਘ ਦੀ ਜਾਂਦੇ ਹਾਂ ਜੀ ਅਸੀਂ, ਹਜੂਰ ਸਾਹਿਬ ਵੀ ਜਾਂਦੇ ਹਾਂ।
ਲੱਗੀਆਂ? ਚੱਲ ਚਲੋ ਲੱਗੀ ਹੈ, ਚਲੋ ਉੱਥੇ ਤੁਸੀਂ ਫਿਰ ਫਿਰ ਮੇਰੀ ਹੋਰ ਬੇਨਤੀ ਹੈ ਵੀ ਉਹ ਜਿਹੜੀਆਂ ਫੋਟੋਆਂ ਗੱਦੀ ਦੇ ਉੱਪਰ ਨਾ ਹੋਣ, ਸਾਈਡ ਤੇ, ਹਾਂ, ਤੇ ਤੁਸੀਂ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪਾਓ, ਸੰਗਤ ਦਾ ਵੇਖੋ ਭਲਾ ਹੋਵੇ, ਹਨਾ।
ਹਾਂਜੀ। ਨਹੀਂ ਜੀ, ਦੂਜੇ ਕਮਰੇ 'ਚ। ਹਾਂਜੀ, ਦੂਜੇ ਕਮਰੇ 'ਚ। ਜੇ ਜੀ ਸਾਹਿਬ ਕਰੀਦਾ ਜੀ, ਪਾਠ ਕਰੀਦਾ ਜਿੰਨਾ ਹੁੰਦਾ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਵੇਖੋ ਨਸ਼ਾ ਬਹੁਤ ਹੈ ਜੀ, ਨਸ਼ੇ ਦਾ ਹੜ੍ਹ ਆਇਆ ਹੋਇਆ ਔਰ ਹੁਣ ਬਾਬਿਆਂ ਦਾ ਹੜ੍ਹ ਆਇਆ।
ਹਾਂਜੀ। ਹਾਂਜੀ।
ਸੋ ਮੈਂ ਚਾਹੁੰਦਾ ਵੀ ਪਖੰਡਵਾਦ ਦੀ
ਅਸੀਂ ਤਾਂ ਆਪ ਨਸ਼ੇ 'ਚ ਨਿਕਲੇ, ਮੇਰਾ ਬੇਟਾ ਕਰਦਾ ਸੀਗਾ।
ਹਾਂ, ਪਖੰਡਵਾਦ ਦੀ ਜਿਹੜੀ ਆੜ ਆ ਨਾ ਜੀ, ਧਰਮ ਦੀ ਆੜ ਵਿੱਚ ਪਖੰਡਵਾਦ ਹੈ। ਸੋ ਇਹਨੂੰ ਬਹੁਤ ਪ੍ਰਮੋਟ ਚੈਨਲ ਵਾਲੇ ਵੀ ਕਰ ਰਹੇ ਆ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਇਹ ਜਿਹੜੇ ਪ੍ਰਮੋਟ ਕਰਦੇ ਹੋ ਵੀਡੀਓ ਬੰਦ ਕਰ ਦਿਓ।
ਤੇ ਆਪਾਂ ਰਲ ਮਿਲ ਕੇ ਪੰਜਾਬ ਦੇ ਵਿੱਚੋਂ ਪਖੰਡ ਨੂੰ ਮੁਕਤ ਕਰੀਏ।
ਅਸੀਂ ਤਾਂ ਨਸ਼ੇ ਵਾਲਿਆਂ ਤੇ ਵੀ ਖਿਲਾਫ ਆ, ਚੀਜ਼ ਤੇ ਵੀ ਖਿਲਾਫ ਆ ਜੀ।
ਚਲੋ, ਧੰਨਵਾਦ ਬੀਬੀ ਜੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।